ਆ ਦੇਖੋ, ਪਾਣੀਆਂ ਦਾ ਮੁੱਦਾ ਜਿਹੜਾ ਬਹੁਤ, ਮੈਂ ਸਮਝਦਾ ਕਿ ਇਹ ਜਲ ਯੁੱਧ ਆ। ਸੋ ਇਸ ਯੁੱਧ ਦੇ ਵਿੱਚ ਪੂਰਾ ਪੰਜਾਬ ਜਿਹੜਾ ਉਹ ਇਕਜੁੱਟ ਹੈ, ਇਕਮੁੱਠ ਹੈ ਔਰ ਜਿਸ ਬੇਰਹਿਮੀ ਦੇ ਨਾਲ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਹੈ, ਔਰ ਪਹਿਲਾਂ ਮੈਂ ਸਮਝਦਾ ਕਿ ਪਤਾ ਹੀ ਨਹੀਂ ਹੁੰਦਾ ਸੀ ਕਿਸੇ ਨੂੰ। ਸੋ ਉਸ ਅ, ਜੋ ਡਾਕਾ ਪੈ ਰਿਹਾ ਸੀ, ਉਸ ਡਾਕੇ ਦਾ ਜਿਸ ਤਰ੍ਹਾਂ ਹੀ ਪਤਾ ਲੱਗਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਹੀ ਨੰਗਲ ਡੈਮ ਤੇ ਪਹੁੰਚ ਗਏ ਔਰ ਇੱਕ ਵੀ ਬੂੰਦ, ਪਹਿਲਾਂ ਤਾਂ ਅਸੀਂ ਚਾਰ ਹਜ਼ਾਰ ਕਿਊਸੈਕ ਉਹਨਾਂ ਨੂੰ ਦਿੰਦੇ ਸੀ ਉਹ, ਕਿਉਂਕਿ ਉਹਨਾਂ ਨੇ ਦੇਖੋ ਜਦੋਂ ਉਹਨਾਂ ਦਾ ਜਿਹੜਾ ਸਟਾਕ ਹੈ, ਜਿਹੜਾ ਅਸੀਂ ਦੋ ਪੁਆਇੰਟ ਨੌਂ ਅੱਠ ਜਿਹੜਾ ਐਮਏਐਫ ਹੈ, ਜਿਹੜਾ ਉਹਨਾਂ ਦਾ ਸਟਾਕ ਆ, ਲਗਭਗ ਤਿੰਨ ਐਮਏਐਫ ਦੇ ਕਰੀਬ, ਮਿਲੀਅਨ ਏਕੜ ਫੁੱਟ ਦੇ ਕਰੀਬ ਉਹਨਾਂ ਦਾ ਹਿੱਸਾ ਬਣਦਾ। ਜਿਹੜਾ ਉਹਨਾਂ ਦਾ ਹਿੱਸਾ ਬਣਦਾ ਉਹ ਇਕੱਤੀ ਮਾਰਚ ਨੂੰ ਪੂਰਾ ਹੋ ਗਿਆ ਤੇ ਜਦੋਂ ਇਕੱਤੀ ਮਾਰਚ ਨੂੰ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਚਲੋ ਅਹ, ਹੋਰ ਤਾਂ ਨਹੀਂ, ਸਾਨੂੰ ਪੀਣ ਵਾਲਾ ਪਾਣੀ ਦੇ ਦਿਓ। ਪੀਣ ਵਾਲਾ ਪਾਣੀ ਜਿਹੜੀ ਆ, ਪ- ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਗੱਲ ਹੋਈ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਪੀਣ ਦਾ ਅਸੀਂ ਤੇ ਪੀਣ ਵਾਲੇ ਪਾਣੀ ਨੂੰ ਮਨ੍ਹਾ ਨਹੀਂ ਕਰਦੇ। ਸੋ ਉਸ ਤੋਂ ਬਾਅਦ ਵੀ ਫਿਰ ਕਹਿੰਦੇ ਨਹੀਂ ਜੀ, ਸਾਨੂੰ ਤਾਂ ਪਚਾਸੀ ਸੌ ਕਿਊਸਿਕ ਪਾਣੀ ਚਾਹੀਦਾ। ਜਦੋਂ ਪਚਾਸੀ ਸੌ ਕਿਊਸਿਕ ਦੀ ਗੱਲ ਹੋਈ ਤੇ ਫਿਰ ਉਹ ਕਹਿੰਦੇ ਜੀ ਸਾਡੇ ਕੋਲ ਤਾਂ, ਅਸੀਂ ਤਾਂ ਆਪ ਝੋਨਾ ਲਾਣਾ, ਸਾਡੇ ਤਾਂ ਆਪ ਕਿਸਾਨੀ ਪਰੇਸ਼ਾਨ ਹੋਏ, ਅਸੀਂ ਇਹ ਨਹੀਂ ਦੇ ਸਕਦੇ। ਸੋ ਔ- ਔਰ ਉਹ ਵੀ ਉਹਨਾਂ ਨੇ ਜ਼ਬਰਦਸਤੀ ਬੀਬੀਐਮਬੀ ਦੇ ਵਿੱਚ ਫੈਸਲੇ ਕਰਕੇ ਧੱਕੇ ਨਾਲ ਜਿਹੜੇ ਸਾਡੇ ਕਰਮਚਾਰੀ ਪੰਜਾਬ ਦੇ ਉਹਨਾਂ ਨੂੰ ਬਦਲ ਕੇ ਇੱਕ ਜਿਹੜਾ ਅ, ਨਾਦਰਸ਼ਾਹੀ ਫਰਮਾਨ ਉੱਥੋਂ ਜਾਰੀ ਕੀਤਾ ਪਾਣੀ ਛੱਡਣ ਦਾ, ਔਰ ਉਸ ਦੇ ਖਿਲਾਫ ਜਿਹੜੀ ਹੈ ਪੰਜਾਬ ਸਰਕਾਰ ਜਿਹੜੀ ਬਿਲਕੁਲ ਉੱਥੇ ਪਹੁੰਚੀ, ਸਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ, ਸਾਰੀ ਪੁਲਿਸ ਤਿੰਨ ਜ਼ਿਲ੍ਹਿਆਂ ਦੀ ਉੱਥੇ ਪਹੁੰਚੀ ਔਰ ਉੱਥੇ ਬਿਲਕੁਲ ਖੜ ਗਏ। ਔਰ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ, ਜਿੱਥੋਂ ਵੀ ਪਾਣੀ ਛੱਡਦੇ, ਵਾਟਰ ਰੈਗੂਲੇਸ਼ਨ ਜਿੱਥੇ ਵੀ ਹੁੰਦੀ ਹੈ, ਪਾਣੀ ਨੂੰ ਰੈਗੂਲੇਟ ਕਰਦੇ ਆ, ਉੱਥੋਂ ਪਾਣੀ ਇੱਕ ਬੂੰਦ ਵੀ ਛੱਡਣ ਨਹੀਂ ਦਿੱਤਾ ਔਰ ਅਸੀਂ ਇੱਕ ਵੀ ਫਾਲਤੂ ਬੂੰਦ ਜਿਹੜੀ ਪਾਣੀ ਦੀ ਉਹ ਨਹੀਂ ਜਾਣ ਦੇਵਾਂਗੇ। ਉਹ ਪੰਜਾਬ ਦੀ ਇੱਕ ਵੀ ਫਾਲਤੂ ਬੂੰਦ ਉਹਨਾਂ ਨੂੰ ਨਹੀਂ ਦੇਵਾਂਗੇ ਔਰ ਪੰਜਾਬ ਦੀ ਕਿਸਾਨੀ ਨੂੰ ਜਿਹੜੀ ਆਪ ਖੁਦ ਜ਼ਰੂਰਤ ਹੈ, ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਪਾਣੀ ਜਿਹੜੀ ਉਹਦੀ ਰਾਖੀ ਹੈ, ਉਹ ਸਾਡਾ ਉਹਦੇ ਰੱਖਿਆ ਕਰਨਾ ਸਾਡਾ ਫਰਜ਼ ਹੈ ਔਰ ਪੰਜਾਬ ਸਰਕਾਰ ਕਰ ਰਹੀ ਹੈ।
ਸਰ, ਪਾਣੀ ਜਿਹੜਾ ਵਾ ਕੁਦਰਤ ਦੀ ਦੇਣ ਹੈਗੀ ਆ, ਇਹਦੇ ਉੱਤੇ ਹਰ ਇੱਕ ਦਾ ਅਧਿਕਾਰ ਹੋਣਾ ਚਾਹੀਦਾ ਹੈ।
ਆ ਤੁਹਾਡੀ ਜਿਹੜਾ ਸਵਾਲ ਹੈ ਉਹ ਵਾਜਬ ਆ, ਪਰ ਜਦੋਂ ਅ, ਪਾਣੀ ਦਾ ਮੰਨ ਲਓ ਸੌ ਲੀਟਰ ਪਾਣੀ ਆ, ਸੌ ਲੀਟਰ ਪਾਣੀ ਚੋਂ ਕਹਿਤਾ ਭਾਈ ਸੱਠ ਲੀਟਰ ਤੈਨੂੰ ਦੇਣਾ, ਪੱਚੀ ਲੀਟਰ ਤੈਨੂੰ ਦੇਣਾ, ਪੰਦਰਾਂ ਲੀਟਰ ਤੈਨੂੰ ਦੇਣਾ। ਜਦੋਂ ਪਾਣੀ ਆਪਾਂ ਜਿਹੜਾ ਕੁਦਰਤ ਨੇ ਸਾਨੂੰ ਪਾਣੀ ਦਿੱਤਾ ਉਹਦੀ ਵੰਡ ਹੋ ਗਈ, ਤਾਂ ਫਿਰ ਜਿਹੜਾ ਪੰਦਰਾਂ ਵਾਲਾ ਉਹ ਸੱਠ ਤੇ ਅੱਖ ਰੱਖੀ ਬੈਠੇ, ਤਾਂ ਫਿਰ ਇਹ ਤਾਂ ਗਲਤ ਆ।
ਸਰ, ਬਿਲਕੁਲ ਜਿੱਦਾਂ
ਫਿਰ ਉਹ ਉਹ ਸਾਡੇ ਵਾਲੇ ਪਾਣੀ ਤੇ ਅੱਖ ਰੱਖੀ ਬੈਠਣ, ਕਿਉਂਕਿ ਜੇ ਸੱਠ ਸਾਡਾ ਹੈ, ਇਹਦਾ ਮਤਲਬ ਸੱਠ ਦੀ ਸਾਨੂੰ ਜ਼ਰੂਰਤ ਆ, ਸਾਨੂੰ ਪੀਣ ਲਈ ਵੀ ਜ਼ਰੂਰਤ ਆ, ਸਾਡੇ ਖੇਤਾਂ ਨੂੰ ਵੀ ਜ਼ਰੂਰਤ ਆ। ਉਹ ਜਿਹੜੇ ਪੰਦਰਾਂ ਵਾਲੇ ਆ, ਉਹ ਸੱਠ ਵਾਲੇ ਤੇ ਅੱਖ ਰੱਖੀ ਬੈਠੇ ਆ।
ਬਿਲਕੁਲ ਸਰ, ਮਾਨ ਸਾਹਿਬ ਨੇ ਵੀ ਦੱਸਿਆ ਵੀ ਉਹਨਾਂ ਦੇ ਕੋਟੇ ਦੇ ਬਾਵਜੂਦ, ਪੂਰਾ ਹੋਣ ਦੇ ਬਾਵਜੂਦ ਵੀ ਮਾਨਵਤਾ ਦੇ ਆਧਾਰ ਤੇ ਉਹਨਾਂ ਨੇ ਜਿਹੜਾ ਪਾਣੀ ਉਹਨਾਂ ਨੂੰ ਪੀਣ ਲਈ ਇਸ ਤੋਂ ਬਾਅਦ ਮੈਂ ਇੱਕ ਸਵਾਲ ਸਰ ਕਰਨਾ ਚਾਹੁੰਦਾ, ਜਦੋਂ ਹੜ੍ਹ ਆਉਂਦੇ ਆ ਉਦੋਂ ਪੰਜਾਬ ਨੂੰ ਸੰਤਾਪ ਸਾਰਾ ਝੱਲਣਾ ਪੈਂਦਾ, ਇਹਨੂੰ ਕਿੱਦਾਂ ਦੇਖਦੇ ਹੋ?
ਇਸ ਕਰਕੇ ਸਾਡਾ ਜਿਹੜਾ ਪੀਣ ਲਈ ਪਾਣੀ ਦੇਣ, ਉਹ ਸਾਡਾ ਪੰਜਾਬੀਆਂ ਦਾ। ਉਹੀ ਨਾ, ਜਦੋਂ ਤੁਸੀਂ ਤ- ਤੁਹਾਨੂੰ ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਸਾਡੇ ਮਾਨਯੋਗ ਜਿਹੜੇ ਸਾਡੇ ਸੈਕਟਰੀ ਸਾਹਿਬ ਕ੍ਰਿਸ਼ਨ ਕੁਮਾਰ ਜੀ, ਜਦੋਂ ਸਾਡੇ ਕੋਲ ਪਿੱਛੇ ਹੜ੍ਹ ਆਏ ਆ, ਅਸੀਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪੁੱਛਿਆ ਵੀ ਭਾਈ ਆ ਸਾਡੇ ਹੜ੍ਹ ਆਏ, ਉਹ ਪਾਣੀ ਫਾਲਤੂ ਲੈਣਾ? ਉਹ ਕਹਿੰਦੇ ਜੀ ਅਸੀਂ ਤਾਂ ਲੈਣਾ ਨਹੀਂ। ਕਹਿੰਦੇ ਵੀ ਲਿਖ ਕੇ ਦੇ ਦਿਓ। ਤੇ ਤੁਸੀਂ ਉਦੋਂ ਤਾਂ ਸਾਡੇ ਉਹ ਚ ਉਦੋਂ ਹਿੱਸੇਦਾਰ ਬਣਦੇ ਨਹੀਂ ਤੇ ਹੁਣ ਤੁਸੀਂ ਹਿੱਸੇਦਾਰ ਬਣਦੇ। ਸੋ ਇਸ ਦੇ ਸਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਆਲ ਪਾਰਟੀ ਮੀਟਿੰਗ ਵੀ ਕੀਤੀ ਗਈ ਹੈ ਤੇ ਆ ਸੋਮਵਾਰ ਨੂੰ ਜਿਹੜਾ ਇੱਕ ਇੱਕ ਦਿਨ ਦਾ ਸਪੈਸ਼ਲ ਜਿਹੜਾ ਅਜਲਾਸ ਵੀ ਵਿਧਾਨ ਸਭਾ ਸ- ਸੱਦਿਆ ਗਿਆ ਔਰ ਰੈਜ਼ੋਲੂਸ਼ਨ ਪਾ ਕੇ ਵੀ ਭੇਜਾਂਗੇ ਕੇਂਦਰ ਸਰਕਾਰ ਨੂੰ ਵੀ ਜਿਹੜਾ ਪੰਜਾਬ ਦੇ ਨਾਲ ਜਾਂ ਕਿਸੇ ਵੀ ਸੂਬੇ ਦੇ ਨਾਲ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਨਾਲ ਹੀ, ਕਿਸੇ ਵੀ ਸੂਬੇ ਦੇ ਨਾਲ ਧੱਕਾ ਨਾ ਕੀਤਾ ਜਾਵੇ, ਜੋ ਵੀ ਬਣਦਾ ਹੱਕ ਉਹਨੂੰ ਦਿੱਤਾ ਜਾਵੇ। ਔਰ ਅਸੀਂ ਫਿਰ ਵੀ ਪਾਣੀ ਦੇਣ ਤੋਂ ਅਸੀਂ ਮਨਾ ਨਹੀਂ ਕੀਤਾ ਉਹਨਾਂ ਨੂੰ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਜੇ ਪਾਣੀ ਜਿਹੜਾ ਤੁਸੀਂ ਜੇ ਲੈਣਾ ਚਾਹੁੰਦੇ ਆ, ਉਹ ਸਾਨੂੰ ਪੂਰੇ ਸਾਡੇ ਪੌਂਗ ਡੈਮ ਜਾਂ ਰਣਜੀਤ ਸਾਗਰ ਡੈਮ ਚੋਂ ਪਾ ਦਿਓ। ਤੁਸੀਂ ਜਿਹੜਾ ਪਾਕਿਸਤਾਨ ਨੂੰ ਰੋਕਿਆ ਹੀ ਆ, ਉਹ ਪਾਣੀ ਸਾਨੂੰ ਉਧਰੋਂ ਪਾ ਦਿਓ ਤੇ ਅਸੀਂ ਤੁਹਾਨੂੰ ਉਧਰੋਂ ਚੱਕ ਕੇ ਇੱਧਰ ਦੇ ਦਿੰਦੇ ਹਾਂ। ਸੋ ਉਹਦੇ ਲਈ ਉਹ ਮੰਨ ਮੰਨਣ ਨੂੰ ਤਿਆਰ। ਬੀਬੀਆਂ ਵੀ ਬਿਲਕੁਲ ਚੱਕਾਂਗੇ ਉੱਥੇ, ਪੂਰਾ ਦਵੀੜਾ ਪੱਟਾਂਗੇ, ਪੂਰੀ ਧੂੜ ਚ- ਚੱਕਾਂਗੇ ਪੂਰੀ ਉੱਥੇ, ਘੇਰਾਂਗੇ ਉਹਨਾਂ ਨੂੰ, ਪਾਰਲੀਮੈਂਟ ਘੇਰਾਂਗੇ ਬਿਲਕੁਲ, ਚਾਹੇ ਅਸੀਂ ਤਿੰਨ ਜਾਣੇ ਆ ਚਾਹੇ ਤੇਰਾਂ ਜਾਣੇ ਆ, ਪੂਰਾ ਘਿਰਾਓ ਕਰਾਂਗੇ।